بئی فتح۔ اک بئی میرا اک نمانا جیہا ਦੋਸਤ ਆ, ਇਹਨੇ ਗਾਣਾ ਗਾਉਣਾ। ਮੈਂ ਇਹਦਾ ਬਹੁਤ ਵੀਡੀਓ ਦੇ ਵਿੱਚ ਗਾਣਾ ਸੁਣਿਆ ਔਰ ਮੈਨੂੰ ਬੜਾ ਸਕੂਨ ਮਿਲਿਆ। ਸਕੂਨ ਕੀ ਹੁੰਦਾ? ਬੜੀ ਦਇਆ ਆਈ ਮੇਰੇ। ਮੈਂ ਇਹਨੂੰ ਆਖਿਆ, ਬਈ ਮੈਂ ਤੈਨੂੰ ਪ੍ਰੋਗਰਾਮ ਦਊਂਗਾ ਕੋਈ ਆਪਦੇ ਖਿੱਤੇ ਦੇ ਵਿੱਚ, ਆਪਦੇ ਪਰਿਵਾਰ ਦੇ ਵਿੱਚ। ਤੇ ਐਡਾ ਸੋਹਣਾ ਗਾਉਂਦਾ, ਤੁਸੀਂ ਮੋਹਿਤ ਹੋ ਜਾਓਗੇ। ਮੈਂ ਇਹਨੂੰ ਮਿਊਜ਼ਿਕ ਵੀ ਦੇ ਦੂੰਗਾ, ਕੱਲ੍ਹ ਨੂੰ ਮਿਊਜ਼ਿਕ ਵੀ ਦੇ ਦੂੰਗਾ ਇਹਨੂੰ ਮੈਂ, ਕੋਈ ਗੱਲ ਨਹੀਂ। ਬੜਾ ਪ੍ਰੇਮ ਆ। ਯਾਰ ਯਾਰਾਂ ਦੀਆਂ ਬਾਹਾਂ ਹੁੰਦੇ। ਹਾਂ।
ਓ ਸਾਡੇ ਨਾਲ ਖੇਡ ਗਏ ਜੋ ਚਾਲਬਾਜ਼ੀਆਂ, ਜ਼ਖ਼ਮ ਨੇ ਅੱਲੇ ਸੱਟਾਂ ਨੇ ਉਹ ਤਾਜ਼ੀਆਂ। ਹਾਂ। ਸਾਡੇ ਨਾਲ ਖੇਡ ਗਏ ਜੋ ਚਾਲਬਾਜ਼ੀਆਂ, ਜ਼ਖ਼ਮ ਨੇ ਅੱਲੇ ਸੱਟਾਂ ਨੇ ਉਹ ਤਾਜ਼ੀਆਂ। ਸਾਡੇ ਨਾਲ ਖੇਡ ਗਏ ਜੋ ਚਾਲਬਾਜ਼ੀਆਂ, ਜ਼ਖ਼ਮ ਨੇ ਅੱਲੇ ਸੱਟਾਂ ਨੇ ਉਹ ਤਾਜ਼ੀਆਂ। ਗੈਰਾਂ ਦੀਆਂ ਮਹਿਫਲਾਂ 'ਚ ਬਹਿ ਕੇ ਹੱਸਦੇ, ਗੈਰਾਂ ਦੀਆਂ ਮਹਿਫਲਾਂ 'ਚ ਬਹਿ ਕੇ ਹੱਸਦੇ, ਜਿਹੜੇ ਸੀ ਬਣਾਏ ਕਦੇ ਸਾਹਾਂ ਦੇ ਮੁਖੀ, ਉਹ ਸਾਹਾਂ ਦੇ ਮੁਖੀ। ਰੋਗ ਨਾ ਲਵਾ ਲਈਂ ਕੋਈ ਓ ਦਿਲਾ ਮੇਰਿਆ, ਲੋਕ ਬੜੇ ਦੇਖੇ ਇੱਥੇ ਦੁਖੀ ਤੋਂ ਦੁਖੀ। ਰੋਗ ਨਾ ਲਵਾ ਲਈਂ ਕੋਈ ਓ ਦਿਲਾ ਝੱਲਿਆ, ਲੋਕ ਬੜੇ ਦੇਖੇ ਇੱਥੇ ਦੁਖੀ ਤੋਂ ਦੁਖੀ। ਓ ਸੋਚਾਂ ਵਾਲੀ ਸੂਲੀ ਉੱਤੇ ਗਏ ਟੰਗ ਕੇ, ਸੋਚਾਂ ਵਾਲੀ ਸੂਲੀ ਉੱਤੇ ਗਏ ਟੰਗ ਕੇ, ਆਈ ਨਹੀਂ ਓ ਮੌਤ ਕਦੇ ਮੂੰਹੋਂ ਮੰਗ ਕੇ। ਸੋਚਾਂ ਵਾਲੀ ਸੂਲੀ ਉੱਤੇ ਗਏ ਟੰਗ ਕੇ, ਆਈ ਨਹੀਂ ਓ ਮੌਤ ਕਦੇ ਮੂੰਹੋਂ ਮੰਗ ਕੇ। ਤੇਰੇ ਉੱਤੇ ਹੱਥ ਸਦਾ ਰੱਖੂੰ ਮਿਹਰ ਦਾ, ਓ ਤੇਰੇ ਉੱਤੇ ਹੱਥ ਸਦਾ ਰੱਖੂੰ ਮਿਹਰ ਦਾ। ਇੱਕ ਵਾਰੀ ਆ ਕੇ ਮੇਰੇ ਸਾਈਆਂ ਦੇ ਝੁਕੀਂ। ਰੋਗ ਨਾ ਲਵਾ ਲਈਂ ਕੋਈ ਓ ਦਿਲਾ ਮੇਰਿਆ, ਲੋਕ ਬੜੇ ਦੇਖੇ ਇੱਥੇ ਦੁਖੀ ਤੋਂ ਦੁਖੀ। ਰੋਗ ਨਾ ਲਵਾ ਲਈਂ ਕੋਈ ਓ ਦਿਲਾ ਝੱਲਿਆ, ਲੋਕ ਬੜੇ ਦੇਖੇ ਇੱਥੇ ਦੁਖੀ ਤੋਂ ਦੁਖੀ। ਓ ਦਿੱਤੇ ਜੋ ਦਰਦ ਤੇਰੇ ਨਾਲ ਰਹਿੰਦੇ ਨੇ, ਦਿੱਤੇ ਜੋ ਦਰਦ ਤੇਰੇ ਨਾਲ ਰਹਿੰਦੇ ਨੇ, ਓ ਛੇੜ ਤੇਰੇ ਜ਼ਖ਼ਮਾਂ ਨੂੰ ਸਵਾਦ ਲੈਂਦੇ ਨੇ। ਓ ਦਿੱਤੇ ਜੋ ਦਰਦ ਤੇਰੇ ਨਾਲ ਰਹਿੰਦੇ ਨੇ, ਓ ਛੇੜ ਤੇਰੇ ਜ਼ਖ਼ਮਾਂ ਨੂੰ ਸਵਾਦ ਲੈਂਦੇ ਨੇ। ਓ ਮੱਚ ਕੇ ਭੰਬਲ ਭਾਵੇਂ ਠੰਡੇ ਹੋ ਗਏ, ਓ ਮੱਚ ਕੇ ਭੰਬਲ, ਉਹ ਮੱਚ ਕੇ ਭਾਂਬੜ ਭਾਵੇਂ ਠੰਡੇ ਹੋ ਗਏ, ਸੀਨੇ ਵਿੱਚ ਜਾਨ ਸਾਡੇ ਧੂੰਏਂ ਨੇ ਧੁਖੀ। ਰੋਗ ਨਾ ਲਵਾ ਲਈਂ ਕੋਈ ਓ ਦਿਲਾ ਮੇਰਿਆ, ਲੋਕ ਬੜੇ ਦੇਖੇ ਇੱਥੇ ਦੁਖੀ ਤੋਂ ਦੁਖੀ। ਰੋਗ ਨਾ ਲਵਾ ਲਈਂ ਕੋਈ ਓ ਦਿਲਾ ਝੱਲਿਆ, ਲੋਕ ਬੜੇ ਦੇਖੇ ਇੱਥੇ ਦੁਖੀ ਤੋਂ ਦੁਖੀ। ਓ ਸੁੱਖ ਕਿੱਥੋਂ ਪਾਉਣਗੇ ਓ ਤੈਨੂੰ ਪੱਟ ਕੇ, ਸੁੱਖ ਕਿੱਥੋਂ ਪਾਉਣਗੇ ਓ ਤੈਨੂੰ ਪੱਟ ਕੇ, ਮੁੜਦੀ ਆ ਮੱਛੀ ਪੱਤਣਾਂ ਨੂੰ ਚੱਟ ਕੇ, ਮੁੜਦੀ ਆ ਮੱਛੀ ਪੱਤਣਾਂ ਨੂੰ ਚੱਟ ਕੇ। ਯਾਰਾਂ ਦੋਸਤਾਂ ਨੇ ਤੈਨੂੰ ਲੱਭ ਲੈਣਾ ਏ, ਲੋਪੋ ਵਾਲਿਆ ਵੇ ਤੈਨੂੰ ਲੱਭ ਲੈਣਾ ਏ। ਭਾਵੇਂ ਜਾ ਕੇ ਕੌਰਿਆ ਪਤਾਲ ਚ ਲੁਕੀਂ।
ਭਾਵੇਂ ਕੌਰਿਆ ਪਤਾਲ ਚ ਲੁਕੀਂ।
ਰੋਗ ਨਾ ਲਵਾ ਲਈਂ ਕੋਈ ਓ ਦਿਲਾ ਮੇਰਿਆ, ਲੋਕ ਬੜੇ ਦੇਖੇ ਇੱਥੇ ਦੁਖੀ ਤੋਂ ਦੁਖੀ। ਰੋਗ ਨਾ ਲਵਾ ਲਈਂ ਕੋਈ ਓ ਦਿਲਾ ਝੱਲਿਆ, ਲੋਕ ਬੜੇ ਦੇਖੇ ਇੱਥੇ ਦੁਖੀ ਤੋਂ ਦੁਖੀ।
Very good.